ਦਾਲ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਜਗਦੀਪ ਕਲਾ ਅਮਰਸਰ ਨੇ ਆ ਕੀ ਸਟੇਟਮੈਂਟ ਰਿਕਾਰਡ ਕਰਵਾਈ ਜਿਹਦੀ ਸਟੇਟਮੈਂਟ ਤੇ ਅਸੀਂ ਮਕੱਦਮਾ ਨੰਬਰ 7314524 ਅੰਡਰ ਸੈਕਸ਼ਨ 420 6568 ਥਾਣਾ ਬਸੀ ਦਰਜ ਰਿਸ਼ਿ ਕੀਤਾ ਇਹਦੇ ਵਿੱਚ ਅਸੀਂ ਨੇ ਗੁਰਪ੍ਰੀਤ ਸਿੰਘ ਪੁੱਤਰ ਨਿਰਮਲ ਸਿੰਘ ਸਲਮਾਨ ਖਾਨ ਪੁੱਤਰ ਪਿਆਰੇ ਸ਼ਾ ਲਖਵੀਰ ਸਿੰਘ ਪੁੱਤਰ ਨਿਹਾਰ ਸਿੰਘ ਸ਼ਿਵਮ ਉਰਫ ਰਾਹੀਤਵਨ ਰਣਜੀਤ ਅਤੇ ਨਾਮ ਨੂੰ ਵਿਅਕਤੀ ਦੇ ਖਿਲਾਫ ਦਰਜ ਕੀਤਾ ਜੀ। ਇਹਦੇ ਵਿੱਚ ਇਹ ਜਿਹੜੇ ਜਿਨ੍ਹਾਂ ਦੇ ਦੋਸ਼ੀ ਨੇ ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ। ਜਿਨ੍ਹਾਂ ਨੇ 25 ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਪ੍ਰੋਸਸ ਅਡਵਾਇਆ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਦੱਸਿਆ ਸੀ ਡੂਰੀੰਗ ਇਨਵੈਸਟਿੰਗ ਇਹ ਗੱਲ ਆਈ ਹੈ ਵੀ ਪਹਿਲਾਂ 25 25 ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ 15 15 ਲੱਖ ਰੁਪਏ ਇਹਨਾਂ ਨੇ ਦਵਾਈਆਂ ਨੇ ਆਪਣੇ ਰਾਜਾ ਡੱਬੇ ਤੇ ਦਿੱਤੇ ਕੁਝ ਪੈਸੇ ਕੁਝ ਪੈਸੇ ਇਹਨਾਂ ਨੇ ਮੁਰਿੰਡੀ ਵਗੈਰਾ ਦੇ ਦਿੱਤੀ ਜਦੋਂ ਹੁਣ ਪੈਸੇ ਜਦੋਂ ਦਿੱਤੇ ਮੌਕੇ ਤੇ ਜਦੋਂ ਇਹਨਾਂ ਨੇ ਪਾਸਪੋਰਟ ਚੈੱਕ ਕੀਤੇ ਹਨਨੰਪੁਰ ਰੋਡ ਤੇ ਇਹਨਾਂ ਨੂੰ ਬੁਲਾਇਆ ਸੀ ਪੈਸੇ ਦੇਣ ਲਈ ਜਦੋਂ ਮਦਈਆਂ ਨੇ ਆਪਣੇ ਪੈਸੇ ਦਿੱਤੇ ਤੇ ਪਾਸਪੋਰਟ ਲਈ ਤਾਂ ਇਹਨਾਂ ਨੇ ਉੱਥੇ ਮੌਕੇ ਤੇ ਪਾਸਪੋਰਟ ਚੈੱਕ ਕੀਤਾ ਜਿਹਦੇ ਦੇ ਇਹਨਾਂ ਦੇ ਵਿੱਚ ਵੀਜ਼ੇ ਝਾਲੀ ਲਗਵਾਏ ਨੇ ਤੁਰੰਤ ਇਹ ਸਾਡੇ ਕੋਲ ਆਏ ਉਹਨਾਂ ਨੇ ਇਹਨਾਂ ਦੇ ਖਿਲਾਫ ਸਾਨੂੰ ਸਟੇਟਮੈਂਟ ਲਈ ਤੇ ਅਸੀਂ ਫੇ ਲੋਜ ਕਰਤੀ ਇਹਦੇ ਵਿੱਚ ਅਸੀਂ ਨੇ 6 ਪਾਸ ਤਿੰਨ ਪਾਸਪੋਰਟ ਤੇ ਇਹਨਾਂ ਦੇ ਬਰਾਮਦ ਕਰਵਾਏ ਨੇ ਜਿਹਨਾਂ ਦੇ ਜਲਦੀ ਸਟicker ਲੱਗੇ ਹੋਏ ਸੀਗੇ ਤੇ ਤਿੰਨ ਪਾਸਪੋਰਟ ਹੋਰ ਬਰਾਮਦ ਕਰਾਏ ਨੇ ਜੋ ਇਹਨਾਂ ਦੀ ਗੱਡੀ 'ਚ ਮੌਜੂਦ ਸੀਗੇ ਜੀ ਤੇ ਜਿਹੜੀ ਇਹ ਜਲਸੀ ਸੀਗੀ ਉਹ ਰਜਿਸਟ੍ਰੇਸੀ ਵੀ ਨਾ ਨਾ ਜੀ ਕਿ ਨਾ ਤੇ ਇਹਨਾਂ ਦਾ ਕੋਈ ਦਫਤਰ ਸੀ ਨਾ ਕੋਈ ਏਜੰਸੀ ਸੀ ਇਹ ਕਹਿੰਦੇ ਇਸ ਦਾ ਆਨਲਾਈਨ ਕੰਮ ਕਰਦੇ ਆ ਤੇ ਜਿਹੜੇ ਦੋ ਵਿਅਕਤੀ ਨੇ ਫੜੇ ਇਹ ਅੱਗੇ ਬੰਦਿਆਂ ਵਰੀ ਦੱਸ ਰਹੇ ਆ ਅਸੀਂ ਇਨਵੈਸਟਿਗੇਟ ਕਰਕੇ ਉਹਨਾਂ ਨੂੰ ਐਜ਼ ਇਕਿਊਜ਼ ਨਾਮਿਨੇਟ ਕਰਾਂਗੇ ਜੀ ਇਹ ਤੋਂ ਫੜੇਗੇ ਜਿਹੜੇ ਫੜੇਗੇ ਇਹ ਇੱਥੇ ਨੰਦਪੁਰ ਰੋਡ ਤੋਂ ਫੜੇਦੇ ਜੀ ਕੋਈ ਹੋਰ ਵੀ ਮਾਮਲਾ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਕੋਈ ਜਿਹਨਾਂ ਨੇ ਕਹਿੰਦੇ ਸੀ ਕੋਈ ਪੈਸੇ ਦੇਣੇ ਸੀ ਕੋਈ ਫਰੋਜ਼ਪੁਰ ਦਾ ਵਿਅਕਤੀ ਹੈਗਾ ਉਹਨੂੰ ਉਹਦੇ ਅਸੀਂ ਕਾਲ ਡਿਟੇਲ ਦੇ ਵਿੱਚੋਂ ਇਹਦਾ ਨੰਬਰ ਨੰਬਰ ਆਇਆ ਹੈਗਾ ਅਸੀਂ ਉਹਨੂੰ ਵੈਰੀਫਾਈ ਫਰੋਜ਼ਪੁਰ ਵਾਲੇ ਵਿਅਕਤੀ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਜੀ ਪੇਸ਼ ਕਰਤਾ ਹੀ ਅੱਜ ਹਾਂਜੀ ਇਹਨਾਂ ਨੂੰ ਪੇਸ਼ ਰਿਜ਼ਲਟ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੀ 17 ਤਰੀਕ 17 ਪੰਜ ਤੱਕ ਸਾਡਾ ਕੋਈ ਨਦਰ ਪੁਲਿਸ ਰਿਮਾਂਡ ਹੈ